ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਆਈਕਨ ਨੂੰ ਆਲ ਕਲਿੱਕ ਕਰਿਓ ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਤੇ ਆਪਣੀ ਨਰਖ ਪਰਖ ਕਰਕੇ ਚੋ ਕੇ ਲੈ ਕੇ ਜਾਇਆ ਕਰੋ, ਫਰਜ਼ ਹੈ ਤੁਹਾਡਾ ਬਣਦਾ ਜੀ ਪੈਸੇ ਲਾਉਣੇ ਆ। ਠੀਕ ਹੈ ਜੀ, ਬੇਨਤੀ ਕਰਦੇ ਨੇ ਇਹਨੂੰ ਪ੍ਰਵਾਨ ਕਰਿਆ ਕਰੋ। ਤੇ ਆਓ ਕਰੀਏ ਆਪਣੇ ਵੀਰ ਨਾਲ ਗੱਲਬਾਤ। ਵੀਰ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਵਧੀਆ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਜੀ?
ਸਰਬਜੀਤ ਸਿੰਘ।
ਠੀਕ ਹੈ ਜੀ।
ਹਾਂਜੀ।
ਪਿੰਡ?
ਪਿੰਡ ਅਲਗੋਂ ਖੁਰਦ, ਤਰਨਤਾਰਨ।
ਠੀਕ ਹੈ। ਜ਼ਿਲ੍ਹਾ? Mobile number? ਹਾਂਜੀ, ਠੀਕ ਹੈ ਜੀ।
9592704242। ਹਾਂਜੀ।
ਹੋਰ ਜੀ ਵਧੀਆ ਚੱਲ ਰਿਹਾ ਕਾਰੋਬਾਰ?
ਵਧੀਆ ਜੀ, ਵਧੀਆ ਵੀਰ ਜੀ।
ਤੇ ਇਹ ਕਿਹੜੇ ਸੀਮਨ ਦੀ ਵੈੜ ਆ?
ਇਹ ਡੈਨਮਾਰਕ 40116 ਦੀ ਆ।
ਠੀਕ ਆ ਜੀ, ਚੰਗਾ ਹਨਾ ਸੀਮਨ ਇਹਨਾਂ ਦਾ, ਤੇ ਮਾਂ ਦਾ ਰਿਕਾਰਡ ਵੀ ਚੰਗਾ ਹੋਊ।
ਹਾਂ ਵਧੀਆ। ਹਾਂ ਵਧੀਆ, ਮਾਂ ਇਹਦੀ ਸੈਕਸਰ ਸੀਮਨ ਦੀ।
ਅੱਛਾ, ਤੇ ਰਿਕਾਰਡ ਕੀ ਸੀ?
ਹਾਂ। ਮਾਂ ਦਾ 40-42 ਕਿਲੋ ਦਾ ਰਿਕਾਰਡ ਹੈ।
40-42 ਦਾ।
ਹਾਂ।
ਇਹ ਕਿੰਨਵਾਂ ਸੂਆ ਹੈ?
ਇਹ ਦੂਸਰਾ ਸੂਆ, ਮੂੰਹੋਂ ਛੇ ਦੰਦ ਆ।
ਅੱਛਾ, ਪਹਿਲੇ ਸੂਏ ਦਾ ਕਿੰਨਾ ਦੁੱਧ ਨੇ ਪਾਇਆ?
ਹਾਂ। ਇਹਨੇ 30 ਤੋਂ 31 ਕਿਲੋ ਪਾਇਆ ਪਹਿਲਾਂ ਨੇ।
30 ਤੋਂ 31 ਕਿਲੋ,
ਹਾਂ, ਅੱਜ ਚੌਥੇ ਦਿਨ ਦੀ ਸੂਈ, ਥੱਲੇ 20 ਤੋਂ 22 ਕਿਲੋ ਬੋਲਾ ਹੈਗਾ ਇਹ ਥੱਲੇ ਦੇ।
22 ਕਿਲੋ।
ਹਾਂ।
ਫਿਰ ਤੇ ਕਰ ਜੂਗੀ ਦੁੱਧ 20-32 ਕਿਲੋ ਹਨਾ।
ਉਹ ਤਾਂ ਕਰਨਾ ਕਰਨਾ ਨੇ। ਹਾਂ।
ਤੇ ਆਹ ਵੱਛੀ ਆ ਸਨੋਮੈਨ ਦੀ, ਤੋਰ ਕੇ ਮਾੜਾ ਜਿਹਾ ਗਾਂ ਨੂੰ ਇੱਕ ਸਨੋਮੈਨ ਦੀ ਸੱਜਣੋ ਜਿਹੜੀ ਵੱਛੀ ਆ ਮਗਰ, ਤੇ ਆਪ ਡੈਨਮਾਰਕ ਦੀ ਦੱਸ ਰਹੇ ਨੇ।
ਹਾਂ, ਇਹ ਸਨੋਮੈਨ ਦੀ ਵੱਛੀ ਆ। ਹਾਂ, ਵੱਛੀ।
ਲਓ ਜੀ, ਬਾਕੀ ਚੰਗੀ ਆ, ਸੋਹਣੀ ਆ ਵੈੜ। ਜਿਹੜੇ ਨਸਲ ਕੁਆਲਿਟੀ ਦੇ ਸੱਜਣੋ ਚੀਜ਼ ਦੇ ਮੁੱਲ ਪੈਂਦੇ ਜੇ, ਲੈ ਆਓ ਜੀ। ਲਓ ਜੀ, ਚਲੋ ਜੀ, ਚਲੋ ਚਲੋ। ਲਓ ਜੀ, ਬਾਕੀ ਤੋਰਾ ਤਾਰਾ ਚੰਗਾ ਹੈ ਤੇ ਦੁੱਧ ਵੀ ਚੰਗਾ ਕਪੈਸਿਟੀ ਦੱਸ ਰਹੇ ਆ ਕਿ ਪਾਊਗੀ, ਕਿਉਂਕਿ 22 ਕਿਲੋ ਤੇ ਹੁਣ ਹੀ ਬੌਲਾ ਦੱਸ ਰਹੇ ਮੌਜੂਦਾ, ਤੇ ਦੂਜਾ ਸੂਆ ਹੈ, ਮਗਰ ਵੀ ਵੱਛੀ ਜਿਹੜੀ ਆ ਗਈ। ਫਿਰ ਗੱਲ ਰਹਿ ਗਈ ਰੇਟ ਦੀ, ਕਿੰਨੇ ਦੀ ਦੇ ਦਈਏ?
ਲੱਖ ਦੀ ਦੇ ਦਈਏ।
ਨਹੀਂ ਜਾਇਜ਼ ਜਿਹਾ ਕਰ ਦਈਏ,
ਪੰਜ ਛੱਡ ਦਈਏ।
ਜਾਇਜ਼ ਕਰੀਏ, ਪੱਧਰ ਜਾਂ ਇੱਕੇ ਵਾਰੀ ਦੱਸ ਦਿਓ।
ਪੂਰੇ 90 ਦੇ ਦਾਂਗੇ।
ਪੂਰੇ 80 ਦੀ ਜਾਣ ਦਈਏ।
ਨਹੀਂ, ਧੱਕਾ ਹੋ ਜਾਣਾ।
ਨਹੀਂ ਹੁੰਦਾ, ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਜਾਣ ਦਈਏ, ਜਾਣ ਦਈਏ, ਬਸ ਛੋੜ ਹੀ ਕਰ ਦਿਓ।
ਫਿਰ 80 ਚ ਛੋੜ ਹੀ ਹੋਣੀ ਏ। ਹਾਂ ਠੀਕ।
ਤੇ ਲਓ ਭਾਈ ਸੱਜਣੋ, 80,000 ਦੇ ਵਿੱਚ ਜਿਹੜੀ ਮਿਲ ਜੂਗੀ, ਦੁੱਧ ਚੰਗਾ ਚਵਾ ਜੂਗੀ। ਜਿਹਨੇ ਗਾਂ ਫਾਰਮ ਤੇ ਲਾਉਣੀ ਆ ਉਹਨੂੰ ਚੰਗੀ ਜੇ, ਕਿਉਂਕਿ ਫਾਰਮ ਦਾ ਹੀ ਕੰਮ ਇੱਥੇ ਵੀ।
ਛੋੜ ਹੋਣੀ 80,000 ਚੋਂ ਵੀ।
ਹਾਂ, ਤੇ ਵੈੜ ਚੰਗੀ ਆ, ਸ਼ੌਕੀਨ ਆ ਵੈੜ ਵੀ, ਮੂੰਹ ਮੱਥੇ ਲੱਗਦੀ, ਪੂਰੀ ਫੇਸ ਕੁਆਲਿਟੀ, ਮਗਰ ਵੱਛੀ ਆ। ਤੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ। ਤੇ ਸਾਡੇ ਵੱਲੋਂ ਸਾਰਿਆਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।